ਪੇਸ਼ ਹੈ ਪੰਜਾਬ ਦੀ ਹਫ਼ਤਾਵਾਰੀ ਸਮਾਚਾਰ ਸਮੀਖਿਆ। ਲੇਖਕ ਨੇ ਸੀਨੀਅਰ ਪੱਤਰਕਾਰ ਨਰਿੰਦਰ ਜੱਗਾ, ਵਾਚਿਕਾ ਚੰਚਲ ਸ਼ਰਮਾ। ਕਈ ਵਾਰ ਕੁਝ ਅਜਿਹੇ ਫੈਸਲੇ ਹੁੰਦੇ ਨੇ ਜਿਨ੍ਹਾਂ ਦੀ ਅਹਿਮੀਅਤ ਕਾਨੂੰਨ ਦੀਆਂ ਨਜ਼ਰਾਂ ਵਿੱਚ ਭਾਵੇਂ ਘੱਟ ਹੋਵੇ, ਪਰ ਸਮਾਜਿਕ ਸੁਧਾਰਾਂ ਦੀ ਨਜ਼ਰ ਵਿੱਚ ਅਜਿਹੇ ਫੈਸਲਿਆਂ ਦਾ ਲਾਮਿਸਾਲ ਅਸਰ ਹੁੰਦਾ ਹੈ। ਉਂਝ ਤਾਂ ਕਾਨੂੰਨਾਂ ਦਾ ਨਿਰਮਾਣ ਹੀ ਸਮਾਜਿਕ ਜ਼ਿੰਦਗੀ ਨੂੰ ਅਪਰਾਧ ਮੁਕਤ ਅਤੇ ਸੁਖਾਲਾ ਬਣਾਉਣ ਲਈ ਹੁੰਦਾ ਹੈ। ਮਾਮਲਾ ਪੰਜਾਬ ਦੇ ਰਿਆਸਤੀ ਸ਼ਹਿਰ ਫਰੀਦਕੋਟ ਦਾ ਹੈ, ਜਿੱਥੇ ਕਾਨੂੰਨਾਂ ਨੂੰ ਹੱਥ ਵਿੱਚ ਲੈਂਦੇ ਹੋਏ ਕੁਝ ਸਕੂਲੀ ਵਿਦਿਆਰਥੀਆਂ ਨੇ ਆਪਣੀ ਕਾਰ ਡਿਊਟੀ ਨਿਭਾ ਰਹੇ ਪੁਲਿਸ ਮੁਲਾਜ਼ਮਾਂ ਤੇ ਚੜਾਉਣ ਦੀ ਕੋਸ਼ਿਸ਼ ਕੀਤੀ। ਇਸ ਮਾਮਲੇ ਦਾ ਆਧਾਰ ਵਿਦਿਆਰਥੀ ਵਰਗ ਦੀ ਆਪਸੀ ਲੜਾਈ ਸੀ। ਕਾਨੂੰਨ ਦੀ ਪਕੜ ਤੋਂ ਕੋਈ ਨਹੀਂ ਬਚ ਸਕਦਾ। ਵਿਦਿਆਰਥੀਆਂ ਨੂੰ ਵੀ ਫੜ ਲਿਆ ਗਿਆ। ਬੇਸ਼ੱਕ ਕਾਨੂੰਨ ਦੀਆਂ ਨਜ਼ਰਾਂ ਵਿੱਚ ਇਹ ਜੁਰਮ ਸੀ, ਪਰ ਸਮਾਜਿਕ ਕਦਰਾਂ ਅਜਿਹੇ ਜੁਰਮਾਂ ਲਈ ਸਜ਼ਾ ਦੀ ਬਜਾਏ ਸੁਧਾਰਾਂ ਨੂੰ ਤਰਜੀਹ ਦਿੰਦੀਆਂ ਨੇ। ਇਸੇ ਗੱਲ ਨੂੰ ਮੁੱਖ ਰੱਖਦੇ ਹੋਏ ਪੁਲਿਸ ਅਤੇ ਵਿਦਿਆਰਥੀਆਂ ਦੇ ਮਾਪਿਆਂ ਨੇ ਵੀ ਸਮਾਜਿਕ ਜ਼ਿੰਮੇਵਾਰੀ ਨਿਭਾਉਣ ਵਿੱਚ ਪਹਿਲਕਦਮੀ ਦਿਖਾਈ। ਨਿਯਮ ਤੋੜ ਰਹੇ ਵਿਦਿਆਰਥੀਆਂ ਨੂੰ ਇੱਕ ਹਫ਼ਤੇ ਵਾਸਤੇ ਸਕੂਲ ਸਮੇਂ ਤੋਂ ਬਾਅਦ 2 ਘੰਟੇ ਲਈ ਸੜਕਾਂ ਉੱਤੇ ਟ੍ਰੈਫਿਕ ਪੁਲਿਸ ਦੀ ਮਦਦ ਕਰਨ ਦੀ ਸਜ਼ਾ ਦਿੱਤੀ ਗਈ। ਇਹ ਸਕੂਲੀ ਬੱਚੇ ਲੋਕਾਂ ਨੂੰ ਟ੍ਰੈਫਿਕ ਕੰਟਰੋਲ ਕਰਨ ਅਤੇ ਲੋਕਾਂ ਨੂੰ ਜਾਗਰੂਕ ਕਰਨ ਵਿੱਚ ਸਹਿਯੋਗ ਦੇ ਰਹੇ ਨੇ। ਦੇਖਣ ਵਿੱਚ ਤਾਂ ਇਹ ਮਾਮਲਾ ਕੋਈ ਨਵਾਂ ਜਾਂ ਪਹਿਲਾ ਨਹੀਂ ਜਾਪਦਾ, ਪਰ ਜੇਕਰ ਇਸ ਮਾਮਲੇ ਨੂੰ ਡੂੰਘੇ ਰੂਪ 'ਚ ਦੇਖਿਆ ਜਾਵੇ ਤਾਂ ਇਹ ਕਿਸੇ ਵੱਡੀ ਤਬਦੀਲੀ ਅਤੇ ਜੁਰਮਾਂ ਨੂੰ ਰੋਕਣ ਲਈ ਪਰਿਵਾਰਾਂ ਵੱਲੋਂ ਦਿਖਾਈ ਉਸਾਰੂ ਅਤੇ ਬਦਲੀ ਹੋਈ ਮਾਨਸਿਕਤਾ ਦਾ ਰੂਪ ਵੀ ਹੈ। ਫਰੀਦਕੋਟ ਦੀ ਸੀਨੀਅਰ ਪੁਲਿਸ ਕਪਤਾਨ ਡਾਕਟਰ ਪ੍ਰਗਿਆ ਜੈਨ ਦਾ ਕਹਿਣਾ ਹੈ ਕਿ ਇਹਨਾਂ ਵਿਦਿਆਰਥੀਆਂ ਦੀ ਉਮਰ ਨੂੰ ਧਿਆਨ ਵਿੱਚ ਰੱਖਦੇ ਹੋਏ ਅਤੇ ਵਿਦਿਆਰਥੀਆਂ ਨੂੰ ਜ਼ਿੰਮੇਵਾਰੀ ਸਿਖਾਉਣ ਲਈ ਸਜ਼ਾ ਵਜੋਂ ਟ੍ਰੈਫਿਕ ਨਿਯਮਾਂ ਦੀ ਚੇਤਨਾ ਦੇਣ ਲਈ ਕਿਹਾ ਗਿਆ ਹੈ।
ਕਿ ਸਾਰੇ ਹੀ ਬੱਚਿਆਂ ਦਾ ਕੋਈ ਵੀ ਕ੍ਰਿਮੀਨਲ ਰਿਕਾਰਡ ਨਹੀਂ ਸੀ ਤੇ ਇਹ ਚੰਗੇ ਘਰਾਂ ਨੂੰ ਇਹ ਬਿਲੋਂਗ ਕਰਦੇ ਸੀ and even the families did not have any criminal history. Punjab Police ਦਾ ਸਾਂਝ ਵਿੰਗ ਦਾ ਇੱਕ ਸਟੂਡੈਂਟ ਪੁਲਿਸ ਕੈਡੇਟ ਪ੍ਰੋਗਰਾਮ ਚੱਲਦਾ ਹੈ, ਉਹ 'ਚ ਅਸੀਂ ਕੋਆਪਟ ਕੀਤਾ ਔਰ ਸਟੂਡੈਂਟ ਪੁਲਿਸ ਕੈਡੇਟ ਪ੍ਰੋਗਰਾਮ ਦੀ ਇੱਕ ਮੇਨ ਵਿਸ਼ੇਸ਼ਤਾ ਇਹ ਹੁੰਦੀ ਹੈ ਕਿ it gives an inside view to the students into the police functioning. ਤਾਂ it was decided ਕਿ for one week they will be attached after school time with the police and ਅਸੀਂ ਉਹਨੂੰ ਫਿਰ ਸਾਡੇ ਪੁਲਿਸ ਦੇ ਵੱਖਰੇ ਵੱਖਰੇ ਵਿੰਗਸ, ਜਿਵੇਂ ਟ੍ਰੈਫਿਕ ਵਿੰਗ, ਥਾਣਾ ਫੰਕਸ਼ਨਿੰਗ, ਉਹ ਕਿਵੇਂ ਹੁੰਦਾ ਹੈ, ਉਹ ਅਸੀਂ ਉਹਨਾਂ ਨੂੰ ਇੱਕ ਐਕਸਪੋਜ਼ਰ ਦੇਵਾਂਗੇ ਤਾਂ ਕਿ ਉਹਨਾਂ ਦੇ ਮਨ 'ਚ ਇੱਕ ਸੈਂਸ ਆਫ ਡਿਸਪਲਿਨ ਇਨਕਲਕੇਟ ਹੋਏ and they also get an inside view into how an average policeman works really hard so as to maintain law and order. ਤਾਂ ਜਿਹੜਾ ਉਹਨਾਂ ਨੇ ਕੋਸ਼ਿਸ਼ ਕੀਤੀ ਸੀ ਇਹ public order, law and order ਨੂੰ ਵਿਗਾੜਨ ਦੀ, ਉਹ ਕਿੰਨਾ ਮਾੜਾ ਕੰਮ ਸੀ। ਸੋ ਇਸ ਤੋਂ ਬੱਚਿਆਂ ਦਾ ਜਿਹੜਾ ਭਵਿੱਖ ਹੈ, ਉਹ ਵੀ ਖਰਾਬ ਹੋਣ ਤੋਂ ਬਚ ਗਿਆ।
ਭਾਵੇਂ ਵਿਦੇਸ਼ਾਂ ਵਿੱਚ ਕਿਸੇ ਜੁਰਮ ਦੇ ਬਦਲੇ ਸਜ਼ਾ ਵਜੋਂ ਸਮਾਜਿਕ ਸੇਵਾ ਦੀਆਂ ਗੱਲਾਂ ਅਕਸਰ ਹੀ ਸੁਣਨ ਨੂੰ ਮਿਲਦੀਆਂ ਨੇ, ਪਰ ਭਾਰਤ ਵਿੱਚ ਵੀ ਇਹ ਤਬਦੀਲੀ ਆ ਰਹੀ ਹੈ। ਕੇਂਦਰ ਸਰਕਾਰ ਵੱਲੋਂ ਬਣਾਏ ਅਤੇ ਲਾਗੂ ਕੀਤੇ ਗਏ ਤਿੰਨ ਨਵੇਂ ਕਾਨੂੰਨਾਂ ਵਿੱਚੋਂ IPC ਦੀ ਜਗ੍ਹਾ ਆਏ ਨਵੇਂ ਭਾਰਤੀ ਨਿਆਂ ਸੰਹਿਤਾ 'ਚ ਖਾਸ ਤਰ੍ਹਾਂ ਦੇ ਜੁਰਮਾਂ ਲਈ ਭਾਈਚਾਰਕ ਸੇਵਾ ਦੀ ਸਜ਼ਾ ਦਿੱਤੇ ਜਾਣ ਦੀ ਵਿਵਸਥਾ ਸ਼ਾਮਲ ਹੈ। ਇੱਥੋਂ ਤੱਕ ਕਿ ਚੋਰੀ ਦੇ ਜੁਰਮ ਲਈ ਵੀ ਕੁਝ ਸ਼ਰਤਾਂ ਨਾਲ ਭਾਈਚਾਰਕ ਸੇਵਾ ਦਾ ਪ੍ਰਬੰਧ ਕੀਤਾ ਗਿਆ ਹੈ। ਲੜਾਈਆਂ ਅਤੇ ਹੋਰ ਵੀ ਕਈ ਮਾਮਲਿਆਂ 'ਚ ਭਾਈਚਾਰਕ ਸੇਵਾ ਨੂੰ ਸਜ਼ਾ ਬਦਲੇ ਤਬਦੀਲ ਕੀਤਾ ਗਿਆ ਹੈ। ਪੰਜਾਬ ਸਰਕਾਰ ਨੇ 2 ਸਾਲ ਪਹਿਲਾਂ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਸ਼ਰਾਬ ਪੀ ਕੇ ਵਾਹਨ ਚਲਾਉਣ ਬਦਲੇ ਕਾਨੂੰਨੀ ਕਾਰਵਾਈ ਦੇ ਨਾਲ-ਨਾਲ ਦੋਸ਼ੀ ਨੂੰ ਨੇੜਲੇ ਹਸਪਤਾਲ ਵਿੱਚ ਸਮੁਦਾਇਕ ਸੇਵਾ ਕਰਨੀ ਹੋਵੇਗੀ ਜਾਂ ਫਿਰ ਇੱਕ ਯੂਨਿਟ ਖੂਨਦਾਨ ਕਰਨਾ ਹੋਵੇਗਾ। ਇਸ ਨੋਟੀਫਿਕੇਸ਼ਨ ਵਿੱਚ ਇੱਕ ਵਿਵਸਥਾ ਇਹ ਵੀ ਸੀ ਕਿ ਟ੍ਰੈਫਿਕ ਨਿਯਮ ਤੋੜਨ ਵਾਲੇ ਨੂੰ ਇੱਕ ਰਿਫਰੈਸ਼ ਕੋਰਸ ਕਰਨਾ ਹੋਵੇਗਾ ਅਤੇ ਟਰਾਂਸਪੋਰਟ ਵਿਭਾਗ ਤੋਂ ਇੱਕ ਸਰਟੀਫਿਕੇਟ ਲੈਣਾ ਪਵੇਗਾ। ਗੱਲ ਸਿਰਫ ਇੱਥੇ ਹੀ ਨਹੀਂ ਮੁੱਕਦੀ, ਸਗੋਂ ਉਲੰਘਣਾ ਕਰਨ ਵਾਲੇ ਨੂੰ ਘੱਟੋ-ਘੱਟ 20 ਸਕੂਲੀ ਬੱਚਿਆਂ ਨੂੰ 2 ਘੰਟੇ ਤੱਕ ਟ੍ਰੈਫਿਕ ਨਿਯਮ ਸਿਖਾਉਣੇ ਪੈਣਗੇ। ਚੰਡੀਗੜ੍ਹ ਵਿੱਚ ਵੀ ਟ੍ਰੈਫਿਕ ਕਰਮਚਾਰੀਆਂ ਵੱਲੋਂ ਗੀਤਾਂ ਰਾਹੀਂ ਲੋਕਾਂ ਨੂੰ ਜਾਗਰੂਕ ਕਰਨ ਦੀਆਂ ਗੱਲਾਂ ਵੀ ਸੁਰਖੀਆਂ ਬਣਦੀਆਂ ਰਹਿੰਦੀਆਂ ਨੇ। ਤੇਲੰਗਾਨਾ ਸੂਬੇ ਵਿੱਚ ਤਾਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਤੋਂ ਬੂਟੇ ਲਗਵਾਏ ਜਾਂਦੇ ਨੇ ਅਤੇ ਬੂਟੇ ਦੀ ਕੀਮਤ ਵੀ ਦੋਸ਼ੀ ਤੋਂ ਹੀ ਵਸੂਲੀ ਜਾਂਦੀ ਰਹੀ ਹੈ। ਪਰ ਫਰੀਦਕੋਟ ਦਾ ਮਾਮਲਾ ਵਿਲੱਖਣ ਇਸ ਲਈ ਹੈ ਕਿ ਇਸ ਵਿੱਚ ਮਾਪਿਆਂ ਨੇ ਅੱਗੇ ਆ ਕੇ ਪੁਲਿਸ ਦਾ ਸਹਿਯੋਗ ਕਰਦੇ ਹੋਏ ਆਪਣੀ ਸਮਾਜਿਕ ਜ਼ਿੰਮੇਵਾਰੀ ਅਦਾ ਕੀਤੀ ਹੈ। ਸ਼ਾਇਦ ਇਹ ਆਪਣੀ ਕਿਸਮ ਦਾ ਪਹਿਲਾ ਮਾਮਲਾ ਹੈ ਜਿੱਥੇ ਪੁਲਿਸ ਨੇ ਤਾਂ ਸਕੂਲੀ ਵਿਦਿਆਰਥੀਆਂ ਨੂੰ ਦਾਗੀ ਹੋਣ ਤੋਂ ਬਚਾ ਲਿਆ, ਪਰ ਨਾਲੋਂ ਨਾਲ ਮਾਪਿਆਂ ਨੇ ਵੀ ਬੱਚਿਆਂ ਲਈ ਇੱਕ ਅਨੋਖੀ ਸਜ਼ਾ ਨੂੰ ਤਾਇਦ ਕੀਤਾ ਹੈ। ਇਸ ਦਿਲਚਸਪ ਫੈਸਲੇ ਨੇ ਸਮਾਜ ਦਾ, ਕਾਨੂੰਨਦਾਨਾਂ ਦਾ ਅਤੇ ਕਾਨੂੰਨ ਘਾੜਿਆਂ ਦਾ ਧਿਆਨ ਆਪਣੇ ਵੱਲ ਖਿੱਚਿਆ। ਮਨੋਵਿਗਿਆਨ ਮਾਹਰ ਡਾਕਟਰਾਂ ਦੀ ਰਾਏ ਵੀ ਇਸ ਮਾਮਲੇ 'ਚ ਮੇਲ ਖਾਂਦੀ ਹੈ। ਉਹਨਾਂ ਮੁਤਾਬਕ ਬਾਲ ਅਤੇ ਅੱਲ੍ਹੜ ਉਮਰ ਵਾਲਿਆਂ ਨੂੰ ਸਜ਼ਾ ਦੀ ਬਜਾਏ ਮਨੋਵਿਗਿਆਨਕ ਢੰਗ ਨਾਲ ਬਦਲਿਆ ਜਾ ਸਕਦਾ ਹੈ। ਇਸ ਉਮਰ ਦੇ ਬਾਲ ਤਬਦੀਲੀ ਨੂੰ ਸੌਖਿਆਂ ਹੀ ਲੈ ਲੈਂਦੇ ਨੇ, ਪਰ ਸਖਤੀ ਨਾਲ ਉਹਨਾਂ ਨੂੰ ਬਦਲਣਾ ਸੰਭਵ ਨਹੀਂ ਹੈ। ਇਸੇ ਲਈ ਕਿਹਾ ਜਾਂਦਾ ਹੈ ਕਿ ਛੋਟੀ ਉਮਰ ਵਿੱਚ ਜੋ ਵੀ ਸਿਖਾ ਦਿਓ, ਉਹ ਸਾਰੀ ਉਮਰ ਯਾਦ ਰਹਿੰਦਾ ਹੈ। ਕੇਂਦਰ ਸਰਕਾਰ ਨੇ ਨਵੇਂ ਕਾਨੂੰਨ ਬਣਾਉਣ ਸਮੇਂ ਇਹੀ ਆਧਾਰ ਲਿਆ ਗਿਆ ਸੀ ਕਿ ਸਜ਼ਾ ਬਦਲੇ ਭਾਈਚਾਰਕ ਸੇਵਾ ਦੇ ਪਿੱਛੇ ਦਾ ਆਧਾਰ ਦੋਸ਼ੀਆਂ ਨੂੰ ਸਮਾਜ ਦੀ ਮੁੱਖ ਧਾਰਾ ਤੋਂ ਦੂਰ ਕਰਨਾ ਨਹੀਂ, ਸਗੋਂ ਉਸ ਨੂੰ ਭਾਈਚਾਰਕ ਸੇਵਾ ਦੇ ਕੇ ਆਪਣੇ ਗੁਨਾਹਾਂ ਦਾ ਅਹਿਸਾਸ ਕਰਵਾਉਣਾ ਹੈ। ਇਸ ਤੋਂ ਵੀ ਵੱਡੀ ਗੱਲ, ਮਾਪਿਆਂ ਦਾ ਅਜਿਹੇ ਮਾਮਲਿਆਂ 'ਚ ਗੰਭੀਰ ਹੋਣਾ ਸਮਾਜ ਲਈ ਇੱਕ ਕ੍ਰਾਂਤੀਕਾਰੀ ਕਦਮ ਸਾਬਤ ਹੋ ਸਕਦਾ ਹੈ। ਇਸ ਦੇ ਨਾਲ ਹੀ ਸਮਾਚਾਰ ਸਮੀਖਿਆ ਖਤਮ ਹੋਈ। ਨਮਸਕਾਰ।